ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਰੱਬ ਦਾ ਵਾਸਤਾ ਯਾਰ, ਇਹ ਵੀਰ ਬੱਚਾ ਦੇਖੋ ਤੁਸੀਂ, ਕੱਲ੍ਹ ਸਾਨੂੰ ਮਿਲਿਆ ਵਾ, ਜੋ ਕਿ ਲੱਤਾਂ ਇਹਦੀਆਂ ਗੋਹੇ ਨਾਲ ਭਰੀਆਂ ਪਈਆਂ ਸੀਗੀਆਂ, ਬੂਟ ਸੀ ਉਹ ਵੀ ਗੋਹੇ ਨਾਲ, ਸ਼ਾਇਦ ਗੁੱਜਰਾਂ ਦੇ ਬਾੜੇ ਦੇ ਵਿੱਚੋਂ ਭੱਜ ਕੇ ਆਇਆ। ਹੋ ਸਕਦਾ ਬੱਚਾ ਇਹ ਗੁੱਜਰਾਂ ਦਾ ਹੀ ਹੋਵੇ। ਚਲੋ ਪ੍ਰਮਾਤਮਾ, ਸਾਨੂੰ ਨਹੀਂ ਇਹ ਪਤਾ ਕੀ ਚੀਜ਼ ਆ। ਸਾਨੂੰ ਕੁਲਵਿੰਦਰ ਵੀਰ ਜੀ ਹੁਣੇ ਨੂਰਪੁਰੇ ਤੋਂ ਛੱਡ ਕੇ ਗਏ ਸੀਗੇ। ਬੇਨਤੀ ਹੈ, ਰੱਬ ਦਾ ਵਾਸਤਾ ਯਾਰ, ਤੁਸੀਂ ਹਰ ਰੋਜ਼ ਵੀਡੀਓ ਨੈਟ ਹਰ ਵੇਲੇ ਚਲਾਉਂਦੇ ਹੋ, ਤੁਸੀਂ ਬੜੀ ਵੀਡੀਓ ਸ਼ੇਅਰ ਕਰਦੇ ਹੋ ਗਾਉਣ ਵਜਾਉਣ ਵਾਲੇ ਦੀਆਂ। ਮਿੰਨਤ ਵਾਲੀ ਗੱਲ ਆ, ਤਰਲਾ ਕਰਦੇ ਆ, ਤੁਹਾਡੇ ਹੱਥ ਬੰਨ੍ਹਦੇ ਆ ਵੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਵੀਰ ਆਪਦੇ ਘਰ ਪਰਿਵਾਰ ਤੱਕ, ਆਪਦੇ ਮਾਤਾ ਪਿਤਾ ਕੋਲ ਪਹੁੰਚ ਜਾਵੇ। ਇਹਦਾ ਦਿਮਾਗੀ ਸੰਤੁਲਨ ਵੀ ਸਹੀ ਨਹੀਂ ਹੈਗਾ, ਦਿਮਾਗੀ ਵੀ ਸਹੀ ਨਹੀਂ ਹੈਗਾ, ਕਿਉਂਕਿ ਜੇ ਦਿਮਾਗੀ ਸਹੀ ਹੁੰਦਾ ਇੱਥੇ ਤੱਕ ਨਾ ਪਹੁੰਚਦਾ। ਮਿੰਨਤ ਵਾਲੀ ਗੱਲ ਆ, ਦੁਬਾਰੇ ਫੇਰ ਬੇਨਤੀ ਕਰਦਾ ਵੀ ਇਹਨੂੰ ਘਰੇ ਤੱਕ ਪਹੁੰਚਾਉਣ ਦਾ ਆਪਣਾ ਸਾਰਿਆਂ ਦਾ ਫਰਜ਼ ਹੈ ਯਾਰ। ਨੈੱਟ ਚਲਾਉਂਦੇ ਆ, 300 ਰੁਪਏ ਦਾ ਮਹੀਨੇ ਦਾ ਪਾਉਂਦੇ ਆ, ਕਾਹਦੇ ਲਈ ਪਾਉਂਦੇ ਆ? ਸਿਰਫ ਗਾਉਣ ਵਜਾਉਣ ਦੇਖਣ ਵਾਸਤੇ? ਇਹੋ ਜਿਹੀਆਂ ਵੀਡੀਓ ਵੀ ਸ਼ੇਅਰ ਕਰਿਆ ਕਰੋ ਇਹਨਾਂ ਨੂੰ। ਇਹ ਵੀਰ ਆ ਹੁਣ 17-18 ਸਾਲ ਦੀ ਉਮਰ ਦਾ ਵਾ ਬੱਚਾ, ਇਹਨੂੰ ਘਰ ਤੱਕ ਪਹੁੰਚਾਉਣ ਦਾ ਆਪਣਾ ਸਾਰਿਆਂ ਦਾ ਫਰਜ਼ ਆ। ਇਹ ਆਪਦੇ ਮਾਂ ਪਿਓ ਕੋਲੇ, ਆਪਦੇ ਮਾਤਾ ਪਿਤਾ ਤੱਕ ਪਹੁੰਚੇ। ਪਹੁੰਚਣਾ ਆਪਣਾ ਕਿਹਨੇ ਪਹੁੰਚਾਉਣਾ? ਆਪਾਂ ਸਾਰਿਆਂ ਨੇ ਰਲ ਮਿਲ ਕੇ ਹੀ ਪਹੁੰਚਾਉਣਾ ਵਾ। ਵੀਡੀਓ ਨੂੰ ਸ਼ੇਅਰ ਕਰਕੇ। ਇਹ ਆਪਦਾ ਨੂੰ ਅਮਨ ਦੱਸਦਾ ਵਾ, ਬਾਕੀ ਐਡਰੈਸ ਇਹਨੂੰ ਕੋਈ ਨਹੀਂ ਹੈਗਾ, ਸ਼ਾਇਦ ਦਿਮਾਗੀ ਵੀ ਪੂਰਾ ਅਪਸੈਟ ਆ, ਦਿਮਾਗੀ ਵੀ ਸਹੀ ਨਹੀਂ ਹੈਗਾ। ਬੇਨਤੀ ਆ, ਇਹਦੀ ਸ਼ਕਲ ਦੇਖ ਲਓ ਤੁਸੀਂ, ਇਹਨੂੰ ਪਹਿਚਾਣ ਲਓ, ਜਿਹੜੇ ਪਿੰਡ ਦਾ ਵੀ ਹੈ, ਜਿੱਥੇ ਵੀ ਹੈਗਾ, ਤਾਂ ਆਪਾਂ ਪਹੁੰਚਾਉਣ ਦਾ ਆਪਾਂ ਪਹੁੰਚਾਉਣਾ ਵਾ ਜ਼ਰੂਰੀ, ਕਿਉਂਕਿ ਜੇ ਆਪਣਾ ਬੱਚਾ ਗੁੰਮ ਹੋ ਜਾਵੇ, ਆਪਾਂ ਆਪਦੇ ਮਨ ਤੇ ਲਾ ਕੇ ਦੇਖੋ ਵੀ ਜੇ ਆਪਣਾ ਬੱਚਾ ਸਹੀ ਇਸ ਤਰ੍ਹਾਂ ਕਿਤੇ ਇੱਧਰ ਉੱਧਰ ਨਿਕਲ ਜਾਵੇ ਤਾਂ ਆਪਾਂ ਕੀ ਕੁਝ ਕਰਾਂਗੇ। ਮਿੰਨਤ ਵਾਲੀ ਗੱਲ ਆ, ਤਰਲੇ ਕਰਦਾ ਤੁਹਾਡੇ ਵੀ ਇਹ ਬੱਚੇ ਨੂੰ ਆਪਣਾ ਘਰ ਤੱਕ ਪਹੁੰਚਾਉਣ ਦਾ ਸਾਰਿਆਂ ਦਾ ਫਰਜ਼ ਆ। ਵਾਹਿਗੁਰੂ ਜੀ ਕਾ ਖਾਲਸਾ।